ਥਣ ਥੁਣ ਵੀ ਬਾਈ ਇਹਦਾ ਪੂਰਾ ਐਨ ਟੌਪ ਦਾ ਲੱਗਿਆ ਹੋਇਆ ਹੈਗਾ। ਲੇਵਾ ਲੂਵਾ ਦੇਖੋ ਤੁਸੀਂ, ਕੱਦ ਕਾਠ ਪੱਖੋਂ ਤੇ ਬੇਲ ਪੱਖੋਂ ਬਹੁਤ ਲੰਮੀ ਆ ਤੇ ਪ੍ਰੋਪਰ ਸਟ੍ਰੇਟ ਹੈ। ਤੇ ਮੂੰਹ ਮੱਥਾ ਚੈੱਕ ਕਰ ਲਓ, ਕੰਨ ਕੁੰਨ ਪੂਰਾ ਛੋਟਾ ਲੱਗਿਆ ਹੋਇਆ ਬਾਈ।
ਹਾਂ ਬਈ।
ਪਾਈਪਰ ਦੀ ਵੱਛੀ ਆ ਬਾਈ ਇਹ।
ਹਾਂਜੀ ਬਈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਨਾ ਇੱਕ ਗਾਂ ਲੈ ਕੇ ਆਏ ਆ ਬਾਈ ਸੇਲ ਵਾਸਤੇ। ਜੇ ਕਿਸੇ ਵੀ ਮਿੱਤਰ ਪਿਆਰੇ ਨੂੰ ਗਾਂ ਚਾਹੀਦੀ ਆ ਤਾਂ ਮੈਂ ਨੰਬਰ ਦੇ ਦੇਣਾ ਸਕਰੀਨ ਤੇ, ਗੱਲ ਕਰ ਲਿਓ। ਬਾਕੀ ਸਾਰੀ ਡਿਟੇਲ ਲੈਣੇ ਆਪਾਂ ਬਾਈ ਤੋਂ, ਕੀ ਗੱਲਬਾਤ ਆ। ਬਾਈ ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ।
ਤੇ ਬਾਈ ਸਭ ਤੋਂ ਪਹਿਲਾਂ ਆਪਾਂ ਆਪਣਾ ਪਿੰਡ ਦੱਸ ਦਈਏ ਨਾ, ਲੋਕੇਸ਼ਨ ਦੱਸ ਦਈਏ ਵੀ ਆਪਾਂ ਕਿੱਥੇ ਖੜੇ ਆ।
ਹਾਂਜੀ ਬਈ, ਆਪਣਾ ਪਿੰਡ ਹੈਗਾ ਰਾਮਨਗਰ, ਤਹਿਸੀਲ ਮੌੜ ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਬਈ।
ਠੀਕ ਹੈ।
ਹਾਂਜੀ ਬਈ।
ਤੇ ਮੌੜ ਤੋਂ 4-5 ਕਿਲੋਮੀਟਰ ਪੈਂਦਾ।
ਹਾਂਜੀ ਬਈ, ਮੌੜ ਤੋਂ 4-5 ਕਿਲੋਮੀਟਰ ਹੈ ਤੇ ਵਾਟਰ ਬਾਕਸ ਕੋਲੇ ਆਪਣਾ ਘਰ ਆ ਬਈ।
ਠੀਕ ਹੈ ਬਾਈ। ਇਹ ਗਾਂ ਦੀ ਆਪਾਂ ਗੱਲ ਕਰ ਲਈਏ, ਕਿੰਨਵੇਂ ਸੂਏ ਸੂਈ ਆ ਬਾਈ ਹੁਣ ਇਹ?
ਇਹ ਬਈ ਦੂਜੇ ਸੂਏ ਆ ਬਈ।
ਅੱਛਾ, ਕੀ ਦਿੱਤਾ ਬਾਈ ਮਗਰ, ਬੱਚਾ ਕੀ ਆ?
ਹਾਂਜੀ ਬਈ। ਵੱਛੀ ਆ ਬਈ।
ਵੱਛੀ ਆ।
ਹਾਂਜੀ।
ਤੇ ਇਹ ਵੱਛੀ ਆ ਬਾਈ, ਇਹਦੇ ਕੋਈ ਸੀਮਨ ਸੂਮਨ ਦਾ ਪਤਾ ਆਪਾਂ ਨੂੰ ਕਿਹੜਾ ਲੱਗਿਆ ਇਹਦੇ ਸੀਮਨ ਇਹ?
ਪਾਈਪਰ ਲੱਗਿਆ ਬਈ।
ਅੱਛਾ, ਇਹ ਪਾਈਪਰ ਦੀ ਵੱਛੀ ਆ ਬਾਈ ਇਹ।
ਹਾਂਜੀ ਬਈ।
ਠੀਕ ਹੈ। ਲੈ ਵੀ ਦੋਸਤੋ ਵੱਛੀ ਦੇਖੋ ਤੁਸੀਂ, ਬਹੁਤ ਕਮਾਲ ਦੀ ਆ ਹਨਾ ਬਾਈ। ਬਾਈ ਕਹਿੰਦਾ ਵੀ ਪਾਈਪਰ ਦੀ ਆ। ਤੇ ਆਪਾਂ ਬਾਕੀ
ਤੇ ਪਹਿਲੇ ਸੂਏ ਬਈ ਇਹਦਾ 25 ਲੀਟਰ ਸੀਗਾ ਦੁੱਧ।
ਅੱਛਾ,
ਹਾਂ ਬਈ, ਤੇ ਹੁਣ ਦੂਜੇ ਸੂਏ ਐਦੂ ਵੱਧ ਹੋਊਗਾ।
ਹਾਂ ਉਹ ਤਾਂ ਵਧੂਗੀ ਵਧੂਗੀ, ਕਪੈਸਿਟੀ ਤਾਂ ਵਧੂਗੀ ਬਾਈ ਹਨਾ।
ਹਾਂ ਬਈ। ਹਾਂਜੀ ਬਈ।
ਤੇ 30 ਤੋਂ ਪਲੱਸ ਤੱਕ ਜਾ ਸਕਦੀ ਆ ਬਾਈ ਜੇ ਵਧੀਆ ਸੇਵਾ ਹੋਈ।
ਹਾਂ ਬਈ, 30 ਤੋਂ ਪਲੱਸ ਜਾਊਗੀ ਬਈ ਜਮਾ।
ਠੀਕ ਆ ਬਾਈ।
ਹਾਂ ਬਈ।
ਤੇ ਇਹ ਆਪ ਤਾਂ ਨਹੀਂ ਪਤਾ ਬਾਈ ਕਿਹੜੇ ਸੀਮਨ ਦੀ ਇਹ ਆਪ?
ਨਾ ਬਈ, ਆਪ ਨਹੀਂ ਪਤਾ ਬਈ ਕਿਹੜੇ ਸੀਮਨ ਦੀ ਇਹ।
ਠੀਕ ਆ ਬਾਈ।
ਹਾਂ ਬਈ।
ਤੇ ਚੋਣ ਚੂਣ ਚ ਕਿਵੇਂ ਆ ਬਾਈ, ਸੀਲ ਆ ਬਰੀ?
ਬਾਕੀ ਚੋਣ ਚ ਪੂਰੀ ਸੀਲ ਆ ਬਈ, ਤੁਸੀਂ ਬਾਕੀ ਚੈੱਕ ਕਰ ਸਕਦੇ ਹੋ, ਸਾਰੀ ਦੇਖ ਸਕਦੇ ਹੋਗੇ। ਤੇ ਬਾਕੀ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾ ਦਿੰਦੇ ਆ।
ਠੀਕ ਹੈ, ਠੀਕ ਹੈ, ਤੋਰ ਕੇ ਦਿਖਾ ਦਈਏ ਬਾਈ ਹਨਾ ਆਪਾਂ ਇੱਕ ਵਾਰੀ।
ਹਾਂ ਜੀ।
ਲੈ ਵੀ ਸੱਜਣੋ, ਤੁਹਾਨੂੰ ਤੋਰ ਕੇ ਦਿਖਾਉਣਾ। ਪਹਿਲਾਂ ਮੈਂ ਤੁਹਾਨੂੰ ਅੱਡਰ ਦਿਖਾ ਦਾਂ ਬਾਈ। ਅੱਡਰ ਦੀ ਜਿਹੜੀ ਕੁਆਲਿਟੀ ਆ ਬਹੁਤ ਸੋਹਣੀ ਆ, ਇਹ ਤਿਆਰ ਕੀਤੀ ਆ ਇਸਨੇ। ਤੇ ਬਾਈ ਕਹਿੰਦਾ ਵੀ ਜਿਵੇਂ ਹੁਣ ਕੱਲ ਸੂਈ ਆ ਇਹ। ਤੇ ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਕੱਦ ਕਾਠ ਪੱਖੋਂ ਤੇ ਬੇਲ ਪੱਖੋਂ ਬਹੁਤ ਲੰਮੀ ਆ ਤੇ ਪ੍ਰੋਪਰ ਸਟ੍ਰੇਟ ਹੈ। ਤੇ ਮੂੰਹ ਮੱਥਾ ਚੈੱਕ ਕਰ ਲਓ, ਕੰਨ ਕੁੰਨ ਪੂਰਾ ਛੋਟਾ ਲੱਗਿਆ ਹੋਇਆ ਬਾਈ।
ਹਾਂ ਬਈ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈਗੀ ਬਈ, ਤੁਸੀਂ ਦੇਖ ਸਕਦੇ ਹੋ।
ਹਾਂ, ਗਾਂ ਵੱਡੀ ਬਹੁਤ ਆ ਬਾਈ, ਜਿਵੇਂ ਆਪਣੀਆਂ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਉਹ ਗਾਵਾਂ। ਤੇ ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ ਬਾਈ, ਲੈ ਮਾੜੀ ਜਿਹੀ ਤੋਰ ਦੇ ਬਾਈ ਹਨਾ। ਥਣ ਥੁਣ ਵੀ ਬਾਈ ਇਹਦਾ ਪੂਰਾ ਐਨ ਟੌਪ ਦਾ ਲੱਗਿਆ ਹੋਇਆ ਹੈਗਾ। ਲੇਵਾ ਲੂਵਾ ਦੇਖੋ ਤੁਸੀਂ, ਵਾਕਈ ਬਾਈ ਦੁੱਧ ਪਾ ਦੂਗੀ। ਜਿਸ ਹਿਸਾਬ ਨਾਲ ਗਰਮੀ ਹੈ ਉਸ ਹਿਸਾਬ ਨਾਲ ਇਹਦਾ ਲੇਵਾ ਜਿਹੜਾ ਬਹੁਤ ਵਧੀਆ ਤਿਆਰ ਕੀਤਾ ਹੋਇਆ ਬਾਈ ਇਸ ਨੇ। ਆਹ ਦੇਖੋ ਤੁਸੀਂ, ਬੰਨ ਦੇ ਬਾਈ। ਤੇ ਸ਼ਾਈਨਿੰਗ ਸ਼ੂਨਿੰਗ ਬਾਈ ਪੂਰੀ ਹੈ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਗਾ। ਅੱਗੇ ਪ੍ਰੋਡਕਸ਼ਨ ਅੱਛੀ ਦੇਊਗੀ, ਬੱਚੇ ਬੁੱਚੇ ਵੀ ਅੱਛੇ ਦੇ ਸਕਦੀ ਆ। ਜਿਹੜਾ ਵੀਰ ਭਰਾ ਲੈ ਕੇ ਜਾਊਗਾ ਬਾਈ ਨਾਲ ਕਰ ਲਿਓ ਕਾਲ ਬਾਈ। ਤੇ ਹੁਣ ਆਪਾਂ ਬਾਈ ਇੱਕ ਗੱਲ ਮੇਨ ਆ ਜਿਹੜੀ ਉਹ ਕਰ ਲਈਏ ਬਾਈ, ਡਿਮਾਂਡ ਕੀ ਆ, ਰੇਟ ਕੀ ਆ ਤੇ ਕਿੱਥੋਂ ਕੁ ਤੱਕ ਆਪਾਂ ਇਹ ਦੇਣੀ ਆ।
ਹਾਂਜੀ ਬਈ, 1,10,000 ਰੁਪਏ ਦਾ ਰੇਟ ਰੱਖਿਆ ਬਈ। ਤੇ ਤੁਸੀਂ ਨੰਬਰ ਵੀ ਨੋਟ ਕਰ ਸਕਦੇ ਹੋ, 6280115613।
ਠੀਕ ਹੈ,
ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਬਈ।
ਠੀਕ ਹੈ ਬਾਈ, 1,10,000 ਰੁਪਇਆ।
ਹਾਂਜੀ ਹਾਂਜੀ ਬਈ।
ਠੀਕ ਆ, ਲੈਣ ਦੇਣੀ ਹੈ ਕਿ ਮਾਣ ਤਾਣ ਵੀ ਕਰੋਗੇ ਬਾਈ?
ਬਾਕੀ ਵੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦੇ ਲਈ ਆਪਾਂ ਮਾਣ ਤਾਣ ਵੀ ਕਰ ਦਾਂਗੇ।
ਠੀਕ ਹੈ ਬਾਈ।
ਹਾਂ ਬਈ।
ਲੈ ਵੀ ਦੋਸਤੋ, ਤੁਹਾਨੂੰ ਮੈਂ ਕੇਰਾਂ ਜਿਹੜੇ ਇਹਦਾ ਲੇਵਾ ਤੁਹਾਡਾ ਥੋੜਾ ਜਿਹਾ ਨੇੜ ਤੋਂ ਇੱਕ ਵਾਰੀ ਹੋਰ ਦਿਖਾ ਦਾਂ ਹਨਾ।
ਥਣ ਥਣ ਦੇਖੋ ਬਾਈ, ਪੂਰਾ ਵਧੀਆ ਮੁੱਠੀ ਵਾਲਾ ਲੱਗਿਆ ਹੋਇਆ ਥਣ। ਜੇ ਕਿਸੇ ਵੀ ਸੱਜਣ ਨੂੰ ਚਾਹੀਦੀ ਹੈ ਗਾਂ ਤਾਂ ਬਾਈ ਨਾਲ ਕਰ ਲਿਓ ਸੰਪਰਕ, ਠੀਕ ਹੈ ਜੀ। ਚੰਗੀ ਗਾਂ ਚੰਗਾ ਦੁੱਧ ਪਾਊ, ਚੰਗੀ ਸੇਵਾ ਕਰੋਗੇ ਤਾਂ ਬਹੁਤ ਵਧੀਆ ਦੁੱਧ ਪਾ ਦੂ। ਮਗਰ ਵੱਛੀ ਆ ਤੇ ਵੱਛੀ ਵੀ ਬਹੁਤ ਛੇਤੀ ਤਿਆਰ ਹੋ ਜੂਗੀ।
ਹਾਂਜੀ ਬਾਈ।
ਧੰਨਵਾਦ ਬਾਈ, ਸ਼ੁਕਰੀਆ।
ਠੀਕ ਹੈ।